ਬੋਲੀਏ ਜਗਤ ਗੁਰੂ ਭਗਵਾਨ ਸ਼੍ਰੀ ਚੰਦਰ ਮਹਾਰਾਜ ਕੀ ਜੈ। ਆਓ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਬਹੁਤ ਹੀ ਪਵਿੱਤਰ ਅਸਥਾਨ ਡੇਰਾ ਬਾਬਾ ਸ਼ੋਭਾ ਦਾਸ ਜੀ ਝਿੜੀ ਵਾਲਾ, ਪਿੰਡ ਢਿਲਵਾਂ, ਜ਼ਿਲ੍ਹਾ ਬਰਨਾਲਾ, ਜਿੱਥੇ ਸ਼੍ਰੀਮਾਨ ਸੰਤ ਬਾਬਾ ਕੁਲਸ਼ੇਤਰ ਦਾਸ ਮਹਾਰਾਜ ਜੀ ਦੀ 10ਵੀਂ ਸਾਲਾਨਾ ਬਰਸੀ ਬਹੁਤ ਹੀ ਸ਼ਰਧਾ ਨਾਲ ਮਨਾਈ ਗਈ। ਅਸਥਾਨ ਦੇ ਗੱਦੀ ਨਸ਼ੀਨ ਮਹੰਤ ਕਮਲ ਦਾਸ ਜੀ, ਗੱਦੀ ਨਸ਼ੀਨ ਮਹੰਤ ਦਰਸ਼ਨ ਦਾਸ ਜੀ, ਸਮੂਹ ਨਗਰ ਨਿਵਾਸੀ, ਨਗਰ ਪੰਚਾਇਤ, ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਕਰਵਾਏ ਗਏ ਸਮਾਗਮਾਂ ਮੌਕੇ ਆਰੰਭ ਕੀਤੇ ਪਾਠਾਂ ਦੇ ਭੋਗ ਪਾਏ ਗਏ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਪੁੱਜ ਕੇ ਅਸਥਾਨ ਤੇ ਨਤਮਸਤਕ ਹੋਈਆਂ ਤੇ ਆਪਣਾ ਜੀਵਨ ਸਫਲਾ ਕੀਤਾ। ਸਮਾਗਮਾਂ ਮੌਕੇ ਮਹੰਤ ਮੱਘਰ ਦਾਸ ਜੀ ਖੁੱਡੀ, ਮਹੰਤ ਕੇਵਲ ਕ੍ਰਿਸ਼ਨ ਜੀ ਹੰਡਿਆਇਆ, ਮਹੰਤ ਦਰਸ਼ਨ ਦਾਸ ਜੀ ਢਿਲਵਾਂ, ਮਹੰਤ ਪ੍ਰੇਮਦਾਸ ਜੀ ਢਿਲਵਾਂ, ਮਹੰਤ ਰਾਮਮੁਨੀ ਜੀ ਹਰੀਏ ਵਾਲਾ, ਮਹੰਤ ਸੰਤ ਪ੍ਰਕਾਸ਼ ਜੀ ਭਾਣਾ, ਮਹੰਤ ਭਿਰਗੂ ਦਾਸ ਜੀ ਮੋਮ, ਮਹੰਤ ਦਰਸ਼ਨ ਦਾਸ ਜੀ ਡੇਰਾ ਬਾਬਾ ਧੂਣੀ ਦਾਸ ਜੀ ਢਿਲਵਾਂ ਅਤੇ MLA ਸਰਦਾਰ ਲਾਭ ਸਿੰਘ ਉਗੋਕੇ ਉਚੇਚੇ ਤੌਰ ਤੇ ਪੁੱਜੇ ਹੋਏ ਸਨ।
ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। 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 ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ।
ਪਾਰ ਜਾਤੇ ਹੈ ਹਰ ਕੋ ਨਾਮ,
ਪਾਰ ਜਾਤੇ ਹੈ ਹਰ ਕੋ ਨਾਮ,
ਪਾਰ ਜਾਤੇ ਹੈ ਹਰ ਕੋ ਨਾਮ,
ਪਾਰ ਜਾਤੇ ਹੈ ਹਰ ਕੋ ਨਾਮ।
ਕਾਮ ਤੇਨ ਹਰ ਹਰ ਗੁਣ ਗਾਮ,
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 ਕਾਮ ਤੇਨ ਹਰ ਹਰ ਗੁਣ ਗਾਮ, ਕਾਮ ਤੇਨ ਹਰ ਹਰ ਗੁਣ ਗਾਮ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ। ਸਭ ਤੇ ਊਤਮ ਹਰ ਕੀ ਕਥਾ,
ਸਭ ਤੇ ਊਤਮ ਹਰ ਕੀ ਕਥਾ,
ਸਭ ਤੇ ਊਤਮ ਹਰ ਕੀ ਕਥਾ,
ਸਭ ਤੇ ਊਤਮ ਹਰ ਕੀ ਕਥਾ।
ਨਾਮ ਸੁਨਤ ਦਰਦ ਦੁਖ ਲਥਾ,
ਨਾਮ ਸੁਨਤ ਦਰਦ ਦੁਖ ਲਥਾ,
ਨਾਮ ਸੁਨਤ ਦਰਦ ਦੁਖ ਲਥਾ।
ਨਾਮ ਸੁਨਤ ਦਰਦ ਦੁਖ ਲਥਾ।
ਨਾਮ ਸੁਨਤ ਦਰਦ ਦੁਖ ਲਥਾ। ਨਾਮ ਸੁਨਤ ਦਰਦ ਦੁਖ ਲਥਾ। ਸੰਤ ਕਾ ਸੰਗ ਬੜ ਭਾਗੀ ਪਾਈਐ। ਸੰਤ ਕੀ ਸੇਵਾ ਨਾਮ ਧਿਆਇਐ। ਸੰਤ ਕੀ ਸੇਵਾ ਨਾਮ ਧਿਆਇਐ। ਸੰਤ ਕਾ ਸੰਗ ਬੜ ਭਾਗੀ ਪਾਈਐ। ਸੰਤ ਕੀ ਸੇਵਾ ਨਾਮ ਧਿਆਇਐ। ਸੰਤ ਕੀ ਸੇਵਾ ਨਾਮ ਧਿਆਇਐ। ਨਾਮ ਕੀ ਮਹਿਮਾ ਸੰਤ ਰਿਦ ਵਸੈ।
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 ਸੰਤ ਪ੍ਰਤਾਪ ਦੁਰਤ ਸਭ ਨਸੈ।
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 ਸੰਤ ਪ੍ਰਤਾਪ ਦੁਰਤ ਸਭ ਨਸੈ। ਸੰਤ ਪ੍ਰਤਾਪ ਦੁਰਤ ਸਭ ਨਸੈ। ਸੰਤ ਕਾ ਸੰਗ ਬੜ ਭਾਗੀ ਪਾਈਐ। ਸੰਤ ਕੀ ਸੇਵਾ ਨਾਮ ਧਿਆਇਐ। ਸੰਤ ਕੀ ਸੇਵਾ ਨਾਮ ਧਿਆਇਐ। ਸੰਤ ਕਾ ਸੰਗ ਬੜ ਭਾਗੀ ਪਾਈਐ। ਸੰਤ ਕੀ ਸੇਵਾ ਨਾਮ ਧਿਆਇਐ। ਸੰਤ ਕੀ ਸੇਵਾ ਨਾਮ ਧਿਆਇਐ।
ਹੋਵੇ ਮਨਜੂਰ ਇਹਨਾਂ ਸੇਵਕਾਂ ਦੀ ਸੇਵਾ, ਕਰਿਓ ਮਨਜੂਰ ਇਹਨਾਂ ਸੇਵਕਾਂ ਦੀ ਸੇਵਾ।
ਸੇਵਕ ਤੇ ਸੰਤੋਖਈ, ਸੇਵਕ ਤੇ ਸੰਤੋਖਈ।
ਸੇਵਕ ਤੇ ਸੰਤੋਖਈ, ਸੇਵਕ ਤੇ ਸੰਤੋਖਈ।
ਸੱਚੋ ਸੱਚ ਧਿਆਇਆ ਇਨਾ ਸੇਵਕਾਂ ਦੀ ਸੇਵਾ, ਕਰਿਓ ਮਨਜੂਰ ਦਾਤਾ ਸੇਵਕਾਂ ਦੀ ਸੇਵਾ।
ਕਰਿਓ ਮਨਜੂਰ ਦਾਤਾ ਸੇਵਕਾਂ ਦੀ ਸੇਵਾ, ਕਰਿਓ ਮਨਜੂਰ ਦਾਤਾ ਸੇਵਕਾਂ ਦੀ ਸੇਵਾ।
ਮੰਦੇ ਪੈਰ ਨ ਰਾਖਿਓ, ਮੰਦੇ ਪੈਰ ਨ ਰਾਖਿਓ।
ਉਨ ਮੰਦੇ ਪੈਰ ਨ ਰਾਖਿਓ, ਉਨ ਮੰਦੇ ਪੈਰ ਨ ਰਾਖਿਓ।
ਆਸੋ ਕਿਰਤ ਧਰਮ ਕਮਾਇਆ ਇਨਾ ਸੇਵਕਾਂ ਦੀ ਸੇਵਾ, ਕਰਿਓ ਮਨਜੂਰ ਦਾਤਾ ਸੇਵਕਾਂ ਦੀ ਸੇਵਾ।
ਕਰਿਓ ਮਨਜੂਰ ਦਾਤਾ ਸੇਵਕਾਂ ਦੀ ਸੇਵਾ, ਕਰਿਓ ਮਨਜੂਰ ਦਾਤਾ ਸੇਵਕਾਂ ਦੀ ਸੇਵਾ।
ਦੁਨੀਆ ਤੋੜੇ ਬੰਦਨਾ, ਦੁਨੀਆ ਤੋੜੇ ਬੰਦਨਾ।
ਉਨ ਦੁਨੀਆ ਤੋੜੇ ਬੰਦਨਾ, ਉਨ ਦੁਨੀਆ ਤੋੜੇ ਬੰਦਨਾ।
ਪਾਣੀ ਥੋੜਾ ਖਾਇਆ ਇਨਾ ਸੇਵਕਾਂ ਦੀ ਸੇਵਾ, ਕਰਿਓ ਮਨਜੂਰ ਦਾਤਾ ਸੇਵਕਾਂ ਦੀ ਸੇਵਾ।
ਕਰਿਓ ਮਨਜੂਰ ਦਾਤਾ ਸੇਵਕਾਂ ਦੀ ਸੇਵਾ, ਕਰਿਓ ਮਨਜੂਰ ਦਾਤਾ ਸੇਵਕਾਂ ਦੀ ਸੇਵਾ।
ਤੂੰ ਬਖਸ਼ੀਸੀ ਆਗਲਾ, ਤੂੰ ਬਖਸ਼ੀਸੀ ਆਗਲਾ।
ਤੂੰ ਬਖਸ਼ੀਸੀ ਆਗਲਾ, ਤੂੰ ਬਖਸ਼ੀਸੀ ਆਗਲਾ।
ਦੇਵੈ ਚੜੇ ਸਵਾਇਆ ਇਨਾ ਸੇਵਕਾਂ ਦੀ ਸੇਵਾ, ਕਰਿਓ ਮਨਜੂਰ ਦਾਤਾ ਸੇਵਕਾਂ ਦੀ ਸੇਵਾ।
ਕਰਿਓ ਮਨਜੂਰ ਦਾਤਾ ਸੇਵਕਾਂ ਦੀ ਸੇਵਾ, ਕਰਿਓ ਮਨਜੂਰ ਦਾਤਾ ਸੇਵਕਾਂ ਦੀ ਸੇਵਾ।
ਵਡਿਆਈ ਵੱਡਾ ਪਾਇਆ, ਵਡਿਆਈ ਵੱਡਾ ਪਾਇਆ।
ਵਡਿਆਈ ਵੱਡਾ ਪਾਇਆ, ਵਡਿਆਈ ਵੱਡਾ ਪਾਇਆ।
ਵਡਿਆਈ ਵੱਡਾ ਪਾਇਆ ਇਨਾ ਸੇਵਕਾਂ ਦੀ ਸੇਵਾ, ਕਰਿਓ ਮਨਜੂਰ ਦਾਤਾ ਸੇਵਕਾਂ ਦੀ ਸੇਵਾ।
ਕਰਿਓ ਮਨਜੂਰ ਦਾਤਾ ਸੇਵਕਾਂ ਦੀ ਸੇਵਾ। ਕਰਿਓ ਮਨਜੂਰ ਦਾਤਾ ਸੇਵਕਾਂ ਦੀ ਸੇਵਾ।
ਹੋਵੇ ਮਨ
ਮਨਜੂਰ ਦਾਤਾ ਸੇਵਕਾਂ ਦੀ ਸੇਵਾ।
ਭੋਗ ਪੈਣ ਉਪਰੰਤ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀਆਂ ਅਤੇ ਆਰਤੀ ਵੀ ਕੀਤੀ ਗਈ, ਜਿਸ ਵਿੱਚ ਸਾਰੀਆਂ ਸੰਗਤਾਂ ਨੇ ਹਾਜ਼ਰੀ ਲਗਵਾਈ। ਅਖੀਰ ਸਾਡੇ ਰਿਪੋਰਟਰ ਗੌਰਵ ਗਰਗ ਸ਼ੇਰਪੁਰ ਨਾਲ ਗੱਲਬਾਤ ਕਰਦਿਆਂ ਸ਼੍ਰੀਮਾਨ ਮਹੰਤ ਕਮਲ ਦਾਸ ਜੀ ਅਤੇ ਸੇਵਾਦਾਰ ਗੋਰਾ ਸਿੰਘ ਨੇ ਆਪਣੇ ਵਿਚਾਰ ਰੱਖੇ ਅਤੇ ਆਈਆਂ ਸੰਗਤਾਂ ਦਾ, ਮਹਾਂਪੁਰਸ਼ਾਂ ਦਾ ਅਤੇ ਸੇਵਾਦਾਰਾਂ ਦਾ ਧੰਨਵਾਦ ਵੀ ਕੀਤਾ।
ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਸੁਨਹੁ ਮੇਰੇ ਮੀਤਾ। ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਸੁਨਹੁ ਮੇਰੇ ਮੀਤਾ। ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ।
ਪਿੰਗਲ ਪਰਬਤ ਪਾਰ ਪਰੇ, ਥਲ ਚਤਰ ਬਤੀਤਾ। ਪਿੰਗਲ ਪਰਬਤ ਪਾਰ ਪਰੇ, ਥਲ ਚਤਰ ਬਤੀਤਾ। ਅੰਧਲੇ ਦੇ ਪਵਨ ਸੂਝਿਆ, ਗੁਰ ਭੇਟ ਪੁਨੀਤਾ, ਗੁਰ ਭੇਟ ਪੁਨੀਤਾ। ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ, ਸੁਨੋ ਮੇਰੇ ਮੀਤਾ, ਮਹਿਮਾ।
ਬੋਲ ਜਗਤ ਗੁਰੂ ਸ੍ਰੀ ਚੰਦ ਮਹਾਰਾਜ ਕੀ ਜੈ। ਅੱਜ ਸਾਡੇ ਨਗਰ ਪਿੰਡ ਢਿਲਵਾਂ, ਜ਼ਿਲ੍ਹਾ ਬਰਨਾਲਾ ਵਿਖੇ ਮਹਾਨ ਤਪਸਵੀ ਪਰਉਪਕਾਰੀ ਮਹਾਂਪੁਰਸ਼ ਬਾਬਾ ਕੁਲਸ਼ੇਤਰ ਦਾਸ ਮਹਾਰਾਜ ਦੀ ਸਾਲਾਨਾ ਵਰਸੀ ਬਾਬਾ ਸੋਭਾ ਦਾਸ ਦੇ ਸਥਾਨਾਂ 'ਤੇ ਬੜੀ ਸਰਧਾ ਭਾਵਨਾ ਦੇ ਨਾਲ ਮਨਾਈ ਗਈ। ਬੜੀ ਦੂਰੋਂ ਦੂਰੋਂ ਦੇਸਾਂ ਵਿਦੇਸਾਂ ਦੇ ਵਿੱਚੋਂ ਵੀ ਸੰਗਤਾਂ ਪੁੱਜੀਆਂ, ਸਾਧੂ ਮਹਾਤਮਾ ਬਹੁਤ ਜ਼ਿਆਦਾ ਪੁੱਜੇ ਜੀ। ਆਈਆਂ ਹੋਈਆਂ ਸੰਗਤਾਂ ਦਾ, ਸਮੂਹ ਭੇਖ ਭਗਵਾਨ ਦਾ, ਸਾਧੂ ਮਹਾਤਮਾ ਦਾ ਸਾਡੇ ਪਿੰਡ ਦੀਆਂ ਸਮੁੱਚੀਆਂ ਪੰਚਾਇਤਾਂ ਵੱਲੋਂ ਔਰ ਦੋਵੇਂ ਮਹਾਂਪੁਰਸ਼ਾਂ ਵੱਲੋਂ, ਬਾਬਾ ਕਮਲਦਾਸ, ਬਾਬਾ ਦਰਸ਼ਨ ਦਾਸ ਜੀ ਵੱਲੋਂ ਬਹੁਤ ਬਹੁਤ ਧੰਨਵਾਦ ਹੈ, ਜੋ ਕਿ ਸੰਗਤਾਂ ਨੇ ਹਾਜ਼ਰੀ ਭਰੀ ਹੈ, ਗੁਰਬਾਣੀ ਸਰਵਣ ਕੀਤੀ ਹੈ, ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਜੋ ਕਿ ਮਹਾਂਪੁਰਸ਼ ਬਾਬਾ ਕੁਲਸ਼ੇਤਰ ਦਾਸ ਜੀ ਸਨ, ਉਹ ਸਾਡੇ ਇਲਾਕੇ ਦੇ ਮਹਾਨ ਤਪਸਵੀ ਸੰਤ ਸਨ। ਤਕਰੀਬਨ 60 ਸਾਲ ਦੇ ਲਗਭਗ ਸਾਡੇ ਨਗਰ ਦੇ ਵਿੱਚ ਰਹਿ ਕੇ ਉਹਨਾਂ ਨੇ ਇਲਾਕੇ ਦੀਆਂ ਸੰਗਤਾਂ ਨੂੰ ਤਾਰਿਆ, ਨਗਰ ਨਿਵਾਸੀਆਂ ਨੂੰ ਤਾਰਿਆ। ਅੱਜ ਵੀ ਲੋਕ ਬੜੀ ਸਰਧਾ ਭਾਵਨਾ ਦੇ ਨਾਲ ਬਾਬਾ ਜੀ ਦਾ ਸਤਿਕਾਰ ਕਰਦੇ ਹਨ, ਨਮਸਕਾਰ ਕਰਦੇ ਹਨ। ਜੋ ਇਸ ਬਰਸੀ ਸਮਾਗਮ 'ਤੇ ਇਹ ਠਾਠਾਂ ਮਾਰਦਾ ਇਕੱਠ ਹੈ ਤਾਂ ਸੰਤਾਂ ਪ੍ਰਤੀ ਸਰਧਾ ਦਰਸਾਉਂਦਾ ਹੈ ਕਿ ਸੰਤ ਅੱਜ ਵੀ ਸਾਡੇ ਵਿੱਚ ਹਾਜ਼ਰ ਨਾਜ਼ਰ ਨੇ। ਸਾਰੀਆਂ ਸੰਗਤਾਂ ਦਾ ਅਸੀਂ ਪਿੰਡ ਦੀਆਂ ਸਮੁੱਚੀਆਂ ਪੰਚਾਇਤਾਂ ਵੱਲੋਂ ਬਹੁਤ ਬਹੁਤ ਧੰਨਵਾਦ, ਸਮੁੱਚੀਆਂ ਸੰਗਤਾਂ ਦਾ ਧੰਨਵਾਦ, ਸਮੁੱਚੇ ਸੇਵਾਦਾਰਾਂ ਦਾ ਧੰਨਵਾਦ। ਸੰਗਤਾਂ ਨੇ ਬੜੇ ਤਨ ਮਨ ਧਨ ਦੇ ਨਾਲ ਬਾਬਾ ਜੀ ਦਾ ਸਾਥ ਦੇ ਕੇ ਇਸ ਕਾਰਜ ਨੂੰ ਨੇਪਰੇ ਚੜ੍ਹਾਇਆ। ਬੋਲ ਸ੍ਰੀ ਗੁਰੂ ਜਗਤ ਚੰਦਰ ਮਹਾਰਾਜ ਕੀ ਜੈ। ਖਾਲਸਾ ਵਾਹਿਗੁਰੂ ਜੀ।
ਬੀਬੀਆਂ ਤੇ ਸੇਵਾਦਾਰਾਂ ਵੱਲੋਂ ਤਿਆਰ ਕੀਤੇ ਗਏ ਗੁਰੂ ਕੇ ਲੰਗਰ ਸਾਰੇ ਮਹਾਂਪੁਰਸ਼ਾਂ ਅਤੇ ਸੰਗਤਾਂ ਨੇ ਇਕੱਠੇ ਬੈਠ ਕੇ ਛਕਿਆ ਅਤੇ ਆਏ ਮਹਾਂਪੁਰਸ਼ਾਂ ਦੀ ਮਹੰਤ ਕਮਲਦਾਸ ਜੀ ਵੱਲੋਂ ਅਤੇ ਮਹੰਤ ਦਰਸ਼ਨਦਾਸ ਜੀ ਵੱਲੋਂ ਪੰਗਤ ਪੂਜਾ ਵੀ ਕੀਤੀ ਗਈ ਅਤੇ ਆਏ ਮਹਾਂਪੁਰਸ਼ਾਂ ਨੂੰ ਜੀ ਆਇਆਂ ਵੀ ਆਖਿਆ ਗਿਆ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਆਪਣੀ ਸ਼ਰਧਾ ਦਾ ਆਪ ਸਬੂਤ ਦੇ ਰਿਹਾ ਸੀ। ਡੇਰਾ ਬਾਬਾ ਸ਼ੋਭਾ ਦਾਸ ਜੀ ਝਿੜੀ ਵਾਲਾ, ਪਿੰਡ ਢਿਲਵਾਂ, ਜ਼ਿਲ੍ਹਾ ਬਰਨਾਲਾ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸੀ ਰਿਪੋਰਟ।
ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤ ਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤ ਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤ ਸੰਗ ਦੀਆਂ,
ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤ ਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤ ਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤ ਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ।
ਘੜੀਆਂ ਸਤ ਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤ ਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤ
ਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤ ਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਘੜੀਆਂ ਸਤ ਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤ ਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ।
ਹਾਂ, ਕਰਦੀਆਂ ਤੰਗ ਨੇ ਮੈਨੂੰ, ਕਰਦੀਆਂ ਤੰਗ ਨੇ ਮੈਨੂੰ, ਮਹਾਰਾਜ ਕਿਰਪਾ ਕਰੋ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ, ਨਾਨਕ ਸ਼ਰਨ ਤੁਹਾਰੀਆ ਵੇਖੋ ਸਦਾ ਹਜੂਰ। ਕਰਦੀਆਂ ਤੰਗ ਨੇ ਪੀੜਾਂ ਜ਼ਿੰਦਗੀ ਦੇ ਰੰਗ ਦੀਆਂ, ਕਰਦੀਆਂ ਤੰਗ ਨੇ ਪੀੜਾਂ ਜ਼ਿੰਦਗੀ ਦੇ ਰੰਗ ਦੀਆਂ, ਕਰਦੀਆਂ ਤੰਗ ਨੇ ਪੀੜਾਂ ਜ਼ਿੰਦਗੀ ਦੇ
ਦੀਆਂ, ਕਰਦੀਆਂ ਤੰਗ ਨੇ ਜ਼ਿੰਦਗੀ ਦੇ ਰੰਗ ਦੀਆਂ ਕਰਦੀਆਂ ਤੰਗ ਨੇ ਪੀੜਾਂ।
ਜ਼ਿੰਦਗੀ ਦੇ ਰੰਗ ਦੀਆਂ ਕਰਦੀਆਂ ਤੰਗ ਨੇ ਪੀੜਾਂ। ਜ਼ਿੰਦਗੀ ਦੇ ਰੰਗ ਦੀਆਂ ਕਰਦੀਆਂ ਤੰਗ ਨੇ ਪੀੜਾਂ। ਹਾਂ, ਜ਼ਿੰਦਗੀ ਦੇ ਰੰਗ ਦੀਆਂ ਕਰਦੀਆਂ ਤੰਗ ਨੇ ਪੀੜਾਂ। ਜ਼ਿੰਦਗੀ ਦੇ ਰੰਗ ਦੀਆਂ ਕਰਦੀਆਂ ਤੰਗ ਨੇ ਪੀੜਾਂ। ਜ਼ਿੰਦਗੀ ਦੇ
ਰੰਗ ਦੀਆਂ ਕਰਦੀਆਂ ਤੰਗ ਨੇ ਪੀੜਾਂ। ਜ਼ਿੰਦਗੀ ਦੇ ਰੰਗ ਦੀਆਂ ਕਰਦੀਆਂ ਤੰਗ ਨੇ ਪੀੜਾਂ।
ਹਾਂ, ਕਰਮਾਂ ਵਿੱਚ ਲਿਖ ਦਿਓ ਮੇਰੇ ਘੜੀਆਂ ਸਤ ਸੰਗ ਦੀਆਂ। ਕਰਮਾਂ ਵਿੱਚ ਲਿਖ ਦਿਓ ਮੇਰੇ ਘੜੀਆਂ ਸਤ ਸੰਗ ਦੀਆਂ। ਕਰਮਾਂ ਵਿੱਚ ਲਿਖ ਦਿਓ ਮੇਰੇ ਘੜੀਆਂ ਸਤ
ਦੀਆਂ। ਕਰਮਾਂ ਵਿੱਚ ਲਿਖ ਦਿਓ ਮੇਰੇ ਘੜੀਆਂ ਸਤ ਸੰਗ ਦੀਆਂ। ਕਰਮਾਂ ਵਿੱਚ ਲਿਖ ਦਿਓ ਮੇਰੇ
ਘੜੀਆਂ ਸਤ ਸੰਗ ਦੀਆਂ। ਕਰਮਾਂ ਵਿੱਚ ਲਿਖ ਦਿਓ ਮੇਰੇ ਘੜੀਆਂ ਸਤ ਸੰਗ ਦੀਆਂ। ਕਰਮਾਂ ਵਿੱਚ ਲਿਖ ਦਿਓ ਮੇਰੇ।
ਮਹਿਮਾ ਤੇਰੇ ਦਰ ਦੀ ਦਾਤਾ ਗਾਉਂਦੇ ਮੈਂ ਵੇਖੇ ਸਾਰੇ। ਮਹਿਮਾ ਤੇਰੇ ਦਰ ਦੀ ਦਾਤਾ ਗਾਉਂਦੇ ਮੈਂ ਵੇਖੇ ਸਾਰੇ।
ਮਹਿਮਾ ਤੇਰੇ ਦਰ ਦੀ ਦਾਤਾ ਗਾਉਂਦੇ ਨੇ ਵੇਖੇ ਸਾਰੇ। ਮਹਿਮਾ ਤੇਰੇ ਦਰ ਦੀ ਦਾਤਾ ਗਾਉਂਦੇ ਨੇ ਵੇਖੇ ਸਾਰੇ।
ਮਹਿਮਾ ਤੇਰੇ ਦਰ ਦੀ ਦਾਤਾ ਗਾਉਂਦੇ ਮੈਂ ਵੇਖੇ ਸਾਰੇ। ਮਹਿਮਾ ਤੇਰੇ ਦਰ ਦੀ ਦਾਤਾ ਗਾਉਂਦੇ ਮੈਂ ਵੇਖੇ ਸਾਰੇ।
ਹਾਂ, ਸੁਣਿਆ ਤੇਰੇ ਦਰ ਤੋਂ ਦਾਤਾ ਡੁੱਬਦਿਆਂ ਨੂੰ ਮਿਲਣ ਸਹਾਰੇ। ਸੁਣਿਆ ਤੇਰੇ ਦਰ ਤੋਂ ਦਾਤਾ ਡੁੱਬਦਿਆਂ ਨੂੰ ਮਿਲਣ ਸਹਾਰੇ।
ਤੇਰੇ ਦਰ ਤੋਂ ਦਾਤਾ ਡੁੱਬਦਿਆਂ ਨੂੰ ਮਿਲਣ ਸਹਾਰੇ। ਸੁਣਿਆ ਤੇਰੇ ਦਰ ਤੋਂ ਦਾਤਾ ਡੁੱਬਦਿਆਂ ਨੂੰ ਮਿਲਣ ਸਹਾਰੇ।
ਸੁਣਿਆ ਤੇਰੇ ਦਰ ਤੋਂ ਦਾਤਾ ਡੁੱਬਦਿਆਂ ਨੂੰ ਮਿਲਣ ਸਹਾਰੇ। ਸੁਣਿਆ ਤੇਰੇ ਦਰ ਤੋਂ
ਦੁਖਦਿਆਂ ਨੂੰ ਮਿਲਣ ਸਹਾਰੇ।
ਬਖਸ਼ੋ ਭੁੱਲਾਂ ਜੋ ਮੇਰੀਆਂ ਮੈਨੂੰ ਨੇ ਡੰਗ ਦੀਆਂ, ਬਖਸ਼ੋ ਭੁੱਲਾਂ ਜੋ ਮੇਰੀਆਂ ਮੈਨੂੰ ਨੇ ਡੰਗ ਦੀਆਂ, ਬਖਸ਼ੋ ਭੁੱਲਾਂ ਜੋ ਮੇਰੀਆਂ ਮੈਨੂੰ ਨੇ
ਡੰਗ ਦੀਆਂ, ਬਖਸ਼ੋ ਭੁੱਲਾਂ ਜੋ ਮੇਰੀਆਂ ਮੈਨੂੰ ਨੇ ਡੰਗ ਦੀਆਂ, ਬਖਸ਼ੋ ਭੁੱਲਾਂ ਨੇ ਮੇਰੀਆਂ ਮੈਨੂੰ ਨੇ ਡੰਗ ਦੀਆਂ, ਬਖਸ਼ੋ ਭੁੱਲਾਂ ਜੋ ਮੇਰੀਆਂ ਮੈਨੂੰ ਨੇ ਡੰਗ ਦੀਆਂ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੇ ਕਵਰੇਜ ਲਈ ਸੰਪਰਕ ਕਰੋ ਗੌਰਵ ਗਰਗ ਸ਼ੇਰਪੁਰ, ਮੋਬਾਈਲ 94170 36301 ਅਤੇ 98141 36301।